ਗੁਰੂ ਪਿਆਰੀ ਸਰਬੱਤ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤ ਸਰਵਣ ਕਰ ਰਹੇ ਹੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਰਚਨਾ ਦਸਮ ਗ੍ਰੰਥ ਦੀ ਬਾਣੀ ਚੌਵੀ ਅਵਤਾਰਾਂ ਦੇ ਵਿੱਚੋਂ ਸਾਧ ਸੰਗਤ ਜੀ ਕਲਕੀ ਅਵਤਾਰ। ਆਓ ਦੇਖਦੇ ਹਾਂ ਅੱਗੇ ਮਹਾਰਾਜ ਕੀ ਫਰਮਾਨ ਕਰਦੇ ਹਨ ਕਿ ਪਾਦੜੀ ਛੰਦ ਇਹ ਭਾਤ ਸੈਨ ਜੂਝੀ ਅਪਾਰ। ਇਸ ਤਰ੍ਹਾਂ ਜਿਸ ਤਰ੍ਹਾਂ ਆਪ ਸਭ ਨੇ ਪਿਛਲੇ ਭਾਗਾਂ 'ਚ ਸਰਵਣ ਕੀਤਾ ਹੈ, ਇਸ ਤਰ੍ਹਾਂ ਅਪਾਰ ਸੈਨਾ ਜੂਝੀ ਹੈ। ਕਹਿਣ ਤੋਂ ਭਾਵ ਹੈ ਕਿ ਅਪਾਰ ਸੈਨਾ ਨੇ ਲੜਾਈ ਕੀਤੀ ਹੈ ਯੁੱਧ ਦੇ ਵਿੱਚ। ਅਪਾਰ ਕਹੀਏ ਜਿਸ ਦਾ ਪਾਰ ਨਹੀਂ ਪਾਇਆ ਜਾ ਸਕਦਾ, ਜਿਸ ਦੀ ਗਿਣਤੀ ਮਿਣਤੀ ਨਹੀਂ ਕੀਤੀ ਜਾ ਸਕਦੀ, ਜਿਸ ਨੂੰ ਤੋਲਿਆ ਨਹੀਂ ਜਾਂਦਾ। ਅੱਗੇ ਮਹਾਰਾਜ ਕਹਿੰਦੇ ਹਨ ਕਿ ਰਣ ਰੋਹ ਕਰੋਹ ਧਾਏ ਲੁਝਾਰ। ਅਤੇ ਜੋ ਲੜਾਕੇ ਯੋਧੇ ਹਨ ਸਾਧ ਸੰਗਤ ਜੀ, ਸੂਰਬੀਰ ਹਨ, ਕ੍ਰੋਧਵਾਨ ਹੋ ਕੇ, ਭਾਵ ਕਹੀਏ ਕਿ ਰੋਹ ਦੇ ਵਿੱਚ ਆਸੇ ਬੀਰ ਰਸ ਦੇ ਵਿੱਚ ਭਰ ਕੇ ਯੁੱਧ ਵਿੱਚ ਧਾਵਾ ਕਰਦੇ ਹਨ, ਧਾਵਾ ਬੋਲਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਤਜੰਤ ਬਾਣ ਗਜੰਤ ਬੀਰ, ਸੂਰਮੇ ਲਲਕਾਰਦੇ ਹੋਏ ਬਾਣ ਛੱਡਦੇ ਹਨ, ਸੂਰਮੇ ਵੈਰੀ ਨੂੰ ਲਲਕਾਰਦੇ ਹਨ ਅਤੇ ਲਲਕਾਰਾ ਮਾਰ ਕੇ ਫਿਰ ਬਾਣ ਨੂੰ ਛੱਡਦੇ ਹਨ। ਅੱਗੇ ਮਹਾਰਾਜ ਜੀ ਕਹਿੰਦੇ ਹਨ ਕਿ ਉਠੰਤ ਨਾਦ ਭਜੰਤ ਭੀਰ, ਬਹੁਤ ਹੀ ਭਿਆਨਕ ਗੂੰਜ ਉੱਠਦੀ ਹੈ, ਨਾਦ ਵੱਜਦੇ ਹਨ, ਭਿਆਨਕ ਸਾਜ਼ ਵੱਜਦੇ ਹਨ, ਜਿਸ ਨੂੰ ਸੁਣ ਕੇ ਜੋ ਡਰਪੋਕ ਹਨ, ਡਰਾਕਲ ਹਨ, ਜੋ ਸਾਧ ਸੰਗਤ ਜੀ ਕਾਇਰ ਲੋਕ ਹਨ, ਉਹ ਆਪਣੀ ਜਾਨ ਬਚਾ ਕੇ ਭੱਜਦੇ ਹੋਏ ਦਿਖਾਈ ਦਿੰਦੇ ਹਨ ਰਣ ਦੇ ਮੈਦਾਨ ਚੋਂ। ਅੱਗੇ ਮਹਾਰਾਜ ਕਹਿੰਦੇ ਹਨ ਕਿ ਧਾਏ ਸਬਾਹ ਜੋਧਾ ਸਕੋਪ, ਚੰਗੀ ਡੀਲ ਡੌਲ ਵਾਲੇ, ਚੰਗੀ ਡੀਲ ਡੌਲ ਤੋਂ ਭਾਵ ਕਹੀਏ ਕਿ ਰਿਸ਼ਟ ਪੁਸ਼ਟ ਮਹਾਬਲੀ ਜੋ ਯੋਧੇ ਹਨ, ਉਹ ਕ੍ਰੋਧਿਤ ਹੋ ਕੇ, ਭਾਵ ਕਹੀਏ ਕਿ ਬੀਰ ਰਸ ਦੇ ਵਿੱਚ ਭਰ ਕੇ ਰੋਹ ਦੇ ਵਿੱਚ ਆ ਕੇ ਧਾਵਾ ਕਰਦੇ ਹਨ। ਮਹਾਰਾਜ ਅੱਗੇ ਕਹਿੰਦੇ ਹਨ ਕਿ ਕੜਤ ਕਿਰਪਾਨ ਬਹੰਤ ਧੋਪ, ਕਿਰਪਾਨ ਕੱਢਦੇ ਹਨ ਅਤੇ ਕਿਰਚਾਂ ਧੋਪ ਵਾਹੁੰਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਲੁਝੰਤ ਸੂਰ ਜੂਝੰਤ ਅਪਾਰ, ਅਪਾਰ ਸੂਰਮੇ ਲੜਦੇ ਹੋਏ ਜੂਝ ਰਹੇ ਹਨ। ਅਪਾਰ ਕਹੀਏ ਕਿ ਜਿਸ ਦਾ ਪਾਰ ਨਹੀਂ ਪਾਇਆ ਜਾਂਦਾ, ਗਿਣਤੀ ਨਹੀਂ ਜਿਨ੍ਹਾਂ ਦੀ, ਉਹ ਜੋ ਸੂਰਮੇ ਹਨ ਲੜਦੇ ਹੋਏ ਜੂਝ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਜਾਣ ਸੇਤ ਬੰਧ ਦੇਖੀਅਤ ਪਹਾਰ, ਇੰਜ ਪ੍ਰਤੀਤ ਹੁੰਦਾ ਹੈ ਮਾਨੋ ਰਾਮ ਦੁਆਰਾ ਪੁਲ ਬੰਨ੍ਹਣ ਲਈ ਲਿਆਉਂਦੇ ਪਰਬਤ ਦਿਸ ਰਹੇ ਹੋਣ।
ਅੱਗੇ ਮਹਾਰਾਜ ਕਹਿੰਦੇ ਹਨ ਕਿ ਕਟੰਤ ਅੰਗ ਭਬਕੰਤ ਘਾਵ। ਅੰਗ ਸਾਧ ਸੰਗਤ ਜੀ ਜੋ ਯੋਧੇ ਸੂਰਮਿਆਂ ਦੇ ਹਨ, ਉਹ ਕੱਟੇ ਜਾ ਰਹੇ ਹਨ। ਜ਼ਖਮਾਂ ਵਿੱਚੋਂ ਲਹੂ ਭੱਕ ਭੱਕ ਕਰਕੇ ਨਿਕਲ ਰਿਹਾ ਹੈ। ਇਸ ਤਰ੍ਹਾਂ ਜੋ ਲਹੂ ਜ਼ਖਮਾਂ ਦੇ ਵਿੱਚੋਂ ਨਿਕਲਣ ਦੀ ਆਵਾਜ਼ ਆ ਰਹੀ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸਿਜੰਤ ਸੂਰ ਜੂਝੰਤ ਚਾਵ। ਸੂਰਮੇ ਨਿਰਣਾਇਕ ਜੰਗ ਲੜਦੇ ਹਨ। ਨਿਰਣਾਇਕ ਤੋਂ ਭਾਵ ਹੈ ਕਿ ਇੱਥੇ ਫੈਸਲਾ ਹੋਣਾ ਹੈ, ਕਲਯੁਗ ਖਤਮ ਹੋ ਕੇ ਸਤਯੁਗ ਦਾ ਆਰੰਭ ਹੋਣਾ ਹੈ। ਅਤੇ ਚਾਅ ਦੇ ਨਾਲ ਸਾਧ ਸੰਗਤ ਜੀ ਬੜੇ ਹੀ ਚਾਅ ਦੇ ਨਾਲ ਉਹ ਲੜਦੇ ਹਨ, ਜੂਝਦੇ ਹਨ ਜੰਗ ਦੇ ਮੈਦਾਨ 'ਚ। ਅੱਗੇ ਮਹਾਰਾਜ ਕਹਿੰਦੇ ਹਨ ਕਿ ਨਿਰਖੰਤ ਸਿੱਧ ਚਾਰਨ ਅਨੰਤ। ਸੂਰਮਿਆਂ ਦੀ ਲੜਾਈ ਨੂੰ ਸਿੱਧ ਲੋਕ ਵੇਖਦੇ ਹਨ। ਸਾਧ ਸੰਗਤ ਜੀ ਸਿੱਧ ਜਿਵੇਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਸਿੱਧਾਂ ਦੇ ਨਾਲ ਗੋਸ਼ਟ ਹੋਇਆ ਸੀ। ਸਿੱਧ ਕਹੀਏ ਸਾਧ ਸੰਗਤ ਜੀ ਜਿਸਨੇ ਜਿਸਨੇ ਜਿਵੇਂ ਕਿ ਕਿਸੇ ਨੇ ਮੰਤਰ ਸਿੱਧ ਕੀਤਾ ਹੁੰਦਾ ਹੈ, ਸਾਧਨਾ ਕੀਤੀ ਹੁੰਦੀ ਹੈ, ਸਾਧ ਅਤੇ ਸਿੱਧ ਉਹ ਸਾਰੇ ਜੋ ਹਨ ਉਹ ਇਸ ਲੜਾਈ ਨੂੰ ਦੇਖ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਉਚਰੰਤ ਕ੍ਰਿਤ ਜੋਧਨ ਬੇਅੰਤ, ਅਤੇ ਚਾਰਨ ਲੋਕ ਯੋਧਿਆਂ ਦਾ ਬੇਅੰਤ ਯਸ਼ ਕਰਦੇ ਹਨ। ਸਾਧ ਸੰਗਤ ਜੀ ਜੋ ਚਾਰਨ ਲੋਕ ਯੋਧਿਆਂ ਦਾ ਬੇਅੰਤ ਜੋ ਹਨ ਯਸ਼ ਕਰਦੇ ਹਨ। ਸਾਧ ਸੰਗਤ ਜੀ ਅੱਗੇ ਮਹਾਰਾਜ ਕਹਿੰਦੇ ਹਨ ਕਿ ਆਪ ਈਸਰ ਕਰਾਲ, ਅਤੇ ਸ਼ਿਵ ਆਪ ਭਿਆਨਕ ਨਾਚ ਨੱਚ ਰਿਹਾ ਹੈ। ਜੋ ਸ਼ਿਵਜੀ ਮਹਾਰਾਜ ਹਨ ਉਹਨਾਂ ਨੇ ਅਜਿਹਾ ਰੂਪ ਧਾਰਨ ਕੀਤਾ ਹੈ, ਭਿਆਨਕ ਨਾਚ ਨੱਚ ਰਿਹਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਬਾਜੰਤ ਡੌਰ ਭੈ ਕਰ ਬਿਸਾਲ, ਬਹੁਤ ਵਿਧਾਇਕ ਡੋਰੂ ਵੱਜਦਾ ਹੈ। ਡੋਰੂ ਕਹੀਏ ਡਮਰੂ। ਸ਼ਿਵਜੀ ਦੇ ਕੋਲ ਸਾਧ ਸੰਗਤ ਜੀ ਇੱਕ ਵਜਾਉਣ ਵਾਲਾ ਜੋ ਸਾਜ਼ ਹੁੰਦਾ ਹੈ ਡਮਰੂ, ਬਹੁਤ ਹੀ ਭਿਆਨਕ ਆਵਾਜ਼ ਦੇ ਵਿੱਚ ਵੱਜ ਰਿਹਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਪੋਵੰਤ ਮਾਲ ਕਾਲੀ ਕਪਾਲ, ਉਹ ਸੂਰਮਿਆਂ ਦੀ ਮੁੰਡਾਂ ਦੀ ਮਾਲਾ ਪਰੋ ਰਹੀ ਹੈ। ਕਹਿਣ ਤੋਂ ਭਾਵ ਕਿ ਸੂਰਮਿਆਂ ਦੇ ਸਿਰਾਂ ਦੀ ਮਾਲਾ ਪਰੋ ਰਹੀ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਚਲ ਚਿਤ ਚਖ ਛਾੜੰਤ ਜਵਾਲ, ਜਿਸ ਦੀਆਂ ਅੱਖਾਂ ਚੰਚਲ ਹਨ ਅਤੇ ਮੂੰਹ ਤੋਂ ਜਵਾਲਾ ਛੱਡ ਰਹੀ ਹੈ। ਕਹਿਣ ਤੋਂ ਭਾਵ ਕਿ ਮੂੰਹ ਤੋਂ ਉਸ ਦੇ ਅੱਗ ਬਰਸ ਰਹੀ ਹੈ।
ਅੱਗੇ ਮਹਾਰਾਜ ਕਹਿੰਦੇ ਹਨ ਕਿ ਰਸਾਵਲ ਛੰਦ ਬਜੇ ਘੋਰ ਬਾਜੇ, ਘੋਰ ਧੁਨ ਕਰਨ ਵਾਲੇ ਵਾਜੇ ਵੱਜ ਰਹੇ ਹਨ। ਕਹਿਣ ਤੋਂ ਭਾਵ ਹੈ ਕਿ ਸਾਧ ਸੰਗਤ ਜੀ, ਕਾਫੀ ਜੋ ਭਿਅੰਕਰ ਵਾਜੇ ਜੋ ਹਨ ਵੱਜ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਤੁਣਨ ਮੇਘ ਲਾਜੇ, ਜਿਨ੍ਹਾਂ ਦੀ ਗੂੰਜ ਸੁਣ ਕੇ ਅਜਿਹੇ ਵਾਜੇ ਮਾਰੂ ਵਾਜੇ ਵੱਜ ਰਹੇ ਹਨ, ਮਾਰੂ ਸਾਜ਼ ਵੱਜ ਰਹੇ ਹਨ ਸਾਧ ਸੰਗਤ ਜੀ, ਜਿਨ੍ਹਾਂ ਦੀ ਗੂੰਜ ਸੁਣ ਕੇ ਬਾਦਲ ਬੱਦਲ ਕਹੀਏ ਅਸਮਾਨ ਦੇ ਵਿੱਚ ਸ਼ਰਮਿੰਦੇ ਹੋ ਜਾਂਦੇ ਹਨ, ਐਨੀ ਉਹਨਾਂ ਦੀ ਗਰਜ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਖਹੇ ਖੇਤ ਖੱਤਰੀ, ਛਤਰੀ ਜੋ ਸ਼ਸਤਰਧਾਰੀ ਹੈ, ਉਹ ਯੁੱਧ ਵਿੱਚ ਇੱਕ ਦੂਜੇ ਨਾਲ ਖਹਿ ਰਹੇ ਹਨ, ਇੱਕ ਦੂਜੇ ਨਾਲ ਭਿੜ ਰਹੇ ਹਨ, ਜੂਝ ਰਹੇ ਹਨ। ਮਹਾਰਾਜ ਕੀ ਕਹਿੰਦੇ ਹਨ ਕਿ ਤਜੇ ਤਾਣ ਪੱਤਰੀ ਅਤੇ ਤਣ ਕੇ ਖੰਭਾਂ ਵਾਲੇ ਤੀਰ ਛੱਡ ਰਹੇ ਹਨ। ਪੱਤਰੀ ਕਹੀਏ ਖੰਭਾਂ ਵਾਲੇ ਤੀਰ ਛੱਡ ਰਹੇ ਹਨ। ਖੰਭਾਂ ਵਾਲੇ ਤੀਰ ਸਾਧ ਸੰਗਤ ਜੀ ਜੋ ਕਿ ਹਵਾ ਨੂੰ ਚੀਰ ਕੇ ਜਲਦੀ ਲੰਘ ਜਾਂਦੇ ਹਨ ਅਤੇ ਇੱਕ ਤੋਂ ਵੱਧ ਵਿਅਕਤੀ ਦੇ ਵਿੱਚ ਖੁੱਭ ਜਾਂਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਗਿਰੇ ਅੰਗ ਭੰਗੰ, ਯੋਧਿਆਂ ਦੇ ਅੰਗ ਟੁੱਟ ਟੁੱਟ ਕੇ ਡਿੱਗ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਨਚੇ ਜੰਗ ਰੰਗੰ, ਜੰਗ ਦੇ ਰੰਗ ਵਿੱਚ ਰੰਗੀਜ ਕੇ ਲਿਪਤ ਹੋ ਕੇ ਨੱਚ ਰਹੇ ਹਨ ਜੋ ਯੋਧੇ ਸੂਰਮੇ ਹਨ, ਏਦਾਂ ਆਪਣੇ ਜ਼ੋਰ ਦਿਖਾ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਖੁਲੇ ਖੱਗ ਖੂਨੀ ਲਹੂ ਪੀਣੀਆਂ ਤਲਵਾਰਾਂ, ਖੱਗ ਕਹੀਏ ਤਲਵਾਰ, ਖੜਗ ਕਹੀਏ ਤਲਵਾਰ, ਮਿਆਨਾਂ ਵਿੱਚੋਂ ਨਿਕਲ ਆਈਆਂ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਚੜੇ ਚੂਪ ਦੌਨੀ, ਅਤੇ ਉਹਨਾਂ ਨੂੰ ਦੇਖ ਕੇ ਯੋਧਿਆਂ ਨੂੰ ਇਸ ਜੰਗੇ ਮੈਦਾਨ ਦੇ ਵਿੱਚ ਦੇਖ ਕੇ ਦੁੱਗਣਾ ਚਾਅ ਚੜ੍ਹ ਰਿਹਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਭਇਓ ਘੋਰ ਜੁਧਨ, ਬਹੁਤ ਘੋਰ ਯੁੱਧ ਮਚਿਆ ਹੈ, ਬਹੁਤ ਘੋਰ, ਬਹੁਤ ਹੀ ਭਿਅੰਕਰ ਯੁੱਧ ਜੋ ਹੈ ਉੱਥੇ ਮਚਿਆ ਹੈ। ਮਹਾਰਾਜ ਅੱਗੇ ਕਹਿੰਦੇ ਹਨ ਕਿ ਇਤੀ ਕਾਹ ਸੁਦਨ, ਇਸ ਦੀ ਇਤਨੀ ਖਬਰ ਕਿਸੇ ਨੂੰ ਨਹੀਂ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਪਮ, ਜਿਨ੍ਹਾਂ ਰਾਜਿਆਂ ਨੇ ਕਾਲ ਵਰਗੇ ਸੂਰਮਿਆਂ ਨੂੰ ਜਿੱਤ ਲਿਆ ਸੀ। ਅੱਗੇ ਮਹਾਰਾਜ ਕਹਿੰਦੇ ਹਨ ਕਿ ਭਜੇ ਸਰਬ ਭੂਪਮ, ਉਹ ਸਾਰੇ ਰਾਜੇ ਭੱਜ ਚੱਲੇ ਹਨ।
ਸਾਧ ਸੰਗਤ ਜੀ, ਕਲਕੀ ਅਵਤਾਰ ਜੀਆਂ ਦਾ ਇਸ ਤਰੀਕੇ ਦਾ ਰਹਬੋ ਦਾਬ ਦੇਖ ਕੇ, ਉਹਨਾਂ ਦੀ ਲੜਾਈ ਦੇਖ ਕੇ ਉਹ ਸੂਰਮੇ ਵੀ ਭੱਜ ਚੱਲੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸਭੇ ਸੈਨ ਭਾਜਾ, ਸਾਰੀ ਸੈਨਾ ਭੱਜੀ ਜਾ ਰਹੀ ਹੈ। ਫਿਰਿਓ ਆਪ ਰਾਜਾ, ਇਹ ਵੇਖ ਕੇ ਸੰਭਲ ਦਾ ਜੋ ਰਾਜਾ ਹੈ ਫਿਰ ਪਰਤਿਆ ਹੈ। ਮਹਾਰਾਜ ਕਹਿੰਦੇ ਹਨ ਕਿ ਠਟਰਿਓ ਆਣ ਜੁਦਨ, ਯੁੱਧ ਨੂੰ ਸ਼ੁਰੂ ਕਰ ਦਿੱਤਾ ਫਿਰ ਦੁਬਾਰਾ। ਭਇਓ ਨਾਦ ਉਦਨ, ਬਹੁਤ ਭਾਰਾ ਰੌਲਾ ਤੇ ਗੂੰਜ ਪੈ ਗਈ ਹੈ ਚਾਰੇ ਪਾਸੇ। ਜਿਸ ਤਰ੍ਹਾਂ ਇਹ ਯੁੱਧ ਫਿਰ ਤੋਂ ਮਚ ਗਿਆ ਹੈ, ਸ਼ੁਰੂ ਹੋ ਗਿਆ ਹੈ। ਮਹਾਰਾਜ ਅੱਗੇ ਕਹਿੰਦੇ ਹਨ ਕਿ ਤਜੇ ਬਾਣ ਐਸੇ, ਯੋਧੇ ਇਉਂ ਤੀਰ ਛੱਡਦੇ ਹਨ ਜਿਵੇਂ ਕਿ ਬਾਣਨ ਪੱਤਰ ਜੈਸੇ, ਜਿਵੇਂ ਹਨੇਰੀ ਨਾਲ ਬਣ ਵਿੱਚ ਪੱਤਰ ਉੱਡਦੇ ਹਨ। ਬਨ ਕਹੀਏ ਜੰਗਲ, ਜੰਗਲਾਂ ਦੇ ਵਿੱਚ ਜਿੱਦਾਂ ਹਨੇਰੀ ਤੇਜ਼ ਆਉਂਦੀ ਹੈ ਤੇ ਸੁੱਕੇ ਜੋ ਪੱਤੇ ਹਨ ਉਹ ਉੱਡਦੇ ਹਨ ਬਹੁਤ ਹੀ ਤੇਜ਼ੀ ਨਾਲ, ਇੱਦਾਂ ਬਾਣ ਛੱਡੇ ਜਾ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਜਲਨ ਮੇਘ ਧਾਰਾ, ਜਾਂ ਜਿਵੇਂ ਬੱਦਲਾਂ ਵਿੱਚੋਂ ਜਲ ਦੀਆਂ ਬੂੰਦਾਂ ਡਿੱਗਦੀਆਂ ਹਨ, ਮੀਂਹ ਵਰਸਦਾ ਹੈ, ਇਸ ਤਰ੍ਹਾਂ ਤੀਰ ਵਰ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਨਭੰ ਜਾਣ ਤਾਰਾ, ਜਾਂ ਆਕਾਸ਼ ਵਿੱਚੋਂ ਤਾਰੇ ਟੁੱਟ ਰਹੇ ਹਨ। ਇਸ ਤਰ੍ਹਾਂ ਤੀਰ ਜੋ ਹਨ ਯੋਧੇ ਸੂਰਮਿਆਂ ਦੁਆਰਾ ਛੱਡੇ ਜਾ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਰ ਅੰਸੁਮਾਲੀ ਹੁਣ। ਸਾਧ ਸੰਗਤ ਜੀ, ਜਿਵੇਂ ਸੂਰਜ ਦੀਆਂ ਕਿਰਨਾਂ ਧਰਤੀ ਦੇ ਉੱਪਰ ਪੈਂਦੀਆਂ ਹਨ, ਇਸ ਤਰ੍ਹਾਂ ਦੇ ਨਾਲ ਉਹ ਤੀਰ ਡਿੱਗਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸਰਨ ਸਤਰਸਾਲੀ, ਉਸ ਤਰ੍ਹਾਂ ਬਾਣ ਵੈਰੀਆਂ ਨੂੰ ਸਲਾਹਰਦੇ ਹਨ। ਜਿੱਦਾਂ ਸੂਰਜ ਦੀਆਂ ਕਿਰਨਾਂ ਆਪਣੇ ਉੱਪਰ ਆਣ ਕੇ ਪੈਂਦੀਆਂ ਹਨ, ਇਸੇ ਤਰ੍ਹਾਂ ਹੀ ਤੀਰ ਹਨ ਜੋ ਵੈਰੀਆਂ ਦੇ ਨੂੰ ਸਲਾਰਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਚਾਹੂੰ ਉਰ ਛੂਟੇ, ਚੌਹਾਂ ਪਾਸਿਆਂ ਤੋਂ ਬਾਣ ਛੁੱਟ ਰਹੇ ਹਨ, ਚਾਰਾਂ ਦਿਸ਼ਾਵਾਂ ਤੋਂ ਤੀਰ ਜੋ ਹਨ ਉਹ ਵੱਜ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਮਹਾਨ ਯੋਧ ਜੂਟੇ, ਮਹਾਨ ਯੁੱਧ ਵਿੱਚ ਜੁਟੇ ਹੋਏ ਹਨ। ਸਾਧ ਸੰਗਤ ਜੀ, ਜੋ ਯੋਧੇ ਸੂਰਮੇ ਹਨ ਉਹ ਮਹਾਨ ਯੁੱਧ ਦੇ ਵਿੱਚ ਜੁਟੇ ਹੋਏ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਚਲੇ ਕੀਟ ਕਾਸੇ, ਉਹ ਸੈਨਾ ਕੀੜਿਆਂ ਵਾਂਗ ਚੱਲ ਰਹੀ ਹੈ। ਸਾਧ ਸੰਗਤ ਜੀ, ਜਿਵੇਂ ਕੀੜਿਆਂ ਦਾ ਆਪਾਂ ਭੌਣ ਦੇਖਦੇ ਹਾਂ ਕਿ ਕੀੜੀਆਂ ਕਿਵੇਂ ਅੱਗੇ ਨੂੰ ਵੱਧਦੀਆਂ ਹਨ, ਕਿਵੇਂ ਅੱਗੇ ਚੱਲਦੀਆਂ ਹਨ, ਉੱਥੇ ਜੋ ਸੈਨਾ ਹੈ ਉਹ ਵੀ ਉਸੇ ਤਰੀਕੇ ਦੇ ਨਾਲ ਸਾਧ ਸੰਗਤ ਜੀ ਅੱਗੇ ਵਧ ਰਹੀ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਬੜੇ ਟਿੰਡ ਕਾਸੇ ਜਾਂ ਵੱਡੇ ਟਿੱਡੀ ਦਲ ਵਰਗੀ ਹੈ। ਫਸਲਾਂ ਦੇ ਵਿੱਚ ਸਾਧ ਸੰਗਤ ਜੀ ਜਿਵੇਂ ਟਿੱਡੀ ਦਲ ਹਮਲਾ ਕਰ ਦਿੰਦਾ ਹੈ ਬਹੁਤ ਹੀ ਜ਼ਿਆਦਾ, ਜਿਹਨੂੰ ਰੋਕਣਾ ਮੁਸ਼ਕਲ ਹੁੰਦਾ ਹੈ। ਇਸ ਤਰ੍ਹਾਂ ਇਹ ਜੋ ਸੈਨਾ ਦੱਸੀ ਜਾ ਰਹੀ ਹੈ ਜੰਗ ਯੁੱਧ ਦੇ ਵਿੱਚ ਜੋ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਨਨ ਸਦਨ ਰੇਤਨ ਜਾਂ ਸਮੁੰਦਰ ਦੀ ਰੇਤ ਦੇ ਕਿਣਕਿਆਂ ਜਿੰਨੀ ਹੈ। ਇਸ ਤਰ੍ਹਾਂ ਸਾਧ ਸੰਗਤ ਜੀ ਮਹਾਰਾਜ ਜੋ ਉਦਾਹਰਨਾਂ ਦੇ ਰਹੇ ਹਨ, ਜਿਸ ਦੇ ਵਿੱਚ ਗਿਣਤੀ ਕਰਨੀ ਬਹੁਤ ਮੁਸ਼ਕਲ ਹੈ ਕਿ ਜਿਵੇਂ ਰੇਤ ਦੇ ਕਿਣਕਿਆਂ ਜਿੰਨੀ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਤਨਨ ਰੋਮ ਤੇਤਨ ਜਾਂ ਸਰੀਰ ਦੇ ਰੋਮਾਂ ਜਿਤਨੀ ਹੈ। ਕਹਿਣ ਤੋਂ ਭਾਵ ਹੈ ਕਿ ਇਸ ਦੀ ਗਿਣਤੀ ਕਰਨੀ, ਇਸ ਦਾ ਪਾਰ ਪਾਉਣਾ ਬਹੁਤ ਮੁਸ਼ਕਲ ਹੈ, ਇਸ ਦਾ ਵਰਣਨ ਕਰਨਾ ਬਹੁਤ ਹੀ ਕਠਿਨ ਹੈ। ਆਓ ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਮਹਾਰਾਜ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ ਬਖਸ਼ਣਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਖਾਲਸੇ ਦੀ ਚੜ੍ਹਦੀ ਕਲਾ ਕਰਨੀ, ਨਾਮ ਦਾਨ ਬਖਸ਼ਣਾ। ਕਥਾ ਦਾ ਵਿਚਾਰ ਕਰਦਿਆਂ ਸੰਗਤ ਜੀ ਅਨੇਕ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਆਪ ਸੰਗਤ ਬਖਸ਼ਣ ਯੋਗ ਬਖਸ਼ ਲੈਣਾ। ਜਿਸ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਸੰਗਤ ਜੀ ਜਰੂਰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।